ਛੋਟੇ ਖ਼ਰਗੋਸ਼ ਦੀ ਵੱਡੀ ਸਲਾਹ। ਇੱਕ ਸਮੇਂ ਦੀ ਗੱਲ ਹੈ, ਇੱਕ ਸੰਘਣੇ ਜੰਗਲ ਵਿੱਚ ਇੱਕ ਛੋਟਾ ਖ਼ਰਗੋਸ਼ ਰਹਿੰਦਾ ਸੀ, ਜਿਸ ਦਾ ਨਾਮ ਟਿੰਕੂ ਸੀ। ਟਿੰਕੂ ਬਹੁਤ ਹੀ ਚੁਸਤ ਸੀ ਅਤੇ ਉਸ ਨੂੰ ਹਰ ਰੋਜ਼ ਨਵੀਆਂ ਚੀਜ਼ਾਂ ਸਿੱਖਣੀਆਂ ਪਸੰਦ ਸਨ। ਇੱਕ ਦਿਨ ਟਿੰਕੂ ਜੰਗਲ ਵਿੱਚ ਘੁੰਮ ਰਿਹਾ ਸੀ। ਅਚਾਨਕ ਟਿੰਕੂ ਨੇ ਇੱਕ ਉੱਚੀ ਆਵਾਜ਼ ਸੁਣੀ।
ਬਚਾਓ! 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 ਬਚਾਓ!
ਆਵਾਜ਼ ਸੁਣ ਕੇ ਟਿੰਕੂ ਇੱਧਰ-ਉੱਧਰ ਦੇਖਣ ਲੱਗਾ, ਪਰ ਉਸ ਨੂੰ ਕੋਈ ਦਿਖਾਈ ਨਹੀਂ ਦਿੱਤਾ। ਥੋੜ੍ਹੀ ਦੇਰ ਬਾਅਦ ਟਿੰਕੂ ਨੂੰ ਫਿਰ ਆਵਾਜ਼ ਸੁਣਾਈ ਦਿੱਤੀ।
ਬਚਾਓ! ਬਚਾਓ!
ਜਿਸ ਪਾਸਿਓਂ ਆਵਾਜ਼ ਸੁਣਾਈ ਦੇ ਰਹੀ ਸੀ, ਟਿੰਕੂ ਉੱਧਰ ਦੌੜਿਆ। ਟਿੰਕੂ ਨੇ ਦੇਖਿਆ ਕਿ ਇੱਕ ਛੋਟੀ ਜਿਹੀ ਗਿਲਹਰੀ, ਜਿਸ ਦਾ ਨਾਮ ਮੀਨੂ ਸੀ, ਇੱਕ ਡੂੰਘੇ ਟੋਏ ਵਿੱਚ ਡਿੱਗ ਗਈ ਸੀ। ਮੀਨੂ ਬਹੁਤ ਡਰੀ ਹੋਈ ਸੀ ਅਤੇ ਰੋ ਰਹੀ ਸੀ। ਟਿੰਕੂ ਨੇ ਸੋਚਿਆ,
ਮੈਂ ਮੀਨੂ ਦੀ ਮਦਦ ਕਿਵੇਂ ਕਰਾਂ?
ਉਹ ਚਾਰੋਂ ਪਾਸੇ ਦੇਖਣ ਲੱਗਾ। ਉਸ ਨੂੰ ਟੋਏ ਦੇ ਕੋਲ ਇੱਕ ਲੰਬੀ ਮਜ਼ਬੂਤ ਟਾਹਣੀ ਦਿਖੀ। ਟਿੰਕੂ ਬਹੁਤ ਹੁਸ਼ਿਆਰ ਸੀ। ਉਸਨੇ ਟਾਹਣੀ ਨੂੰ ਫੜਿਆ ਅਤੇ ਹੌਲੀ-ਹੌਲੀ ਟੋਏ ਦੇ ਅੰਦਰ ਸੁੱਟਿਆ। ਉਸਨੇ ਮੀਨੂ ਨੂੰ ਕਿਹਾ,
ਮੀਨੂ, ਇਸ ਟਹਿਣੀ ਨੂੰ ਫੜ ਲੈ, ਮੈਂ ਤੈਨੂੰ ਬਾਹਰ ਕੱਢਾਂਗਾ।
ਮੀਨੂ ਨੇ ਜਲਦੀ ਨਾਲ ਟਾਹਣੀ ਫੜ ਲਈ। ਟਿੰਕੂ ਨੇ ਆਪਣੀ ਪੂਰੀ ਤਾਕਤ ਲਗਾਈ ਅਤੇ ਹੌਲੀ-ਹੌਲੀ ਟਾਹਣੀ ਨੂੰ ਉੱਪਰ ਖਿੱਚਿਆ। ਥੋੜ੍ਹੇ ਸਮੇਂ ਵਿੱਚ ਮੀਨੂ ਟੋਏ ਵਿੱਚੋਂ ਬਾਹਰ ਆ ਗਈ। ਮੀਨੂ ਨੇ ਟਿੰਕੂ ਨੂੰ ਗਲੇ ਲਗਾ ਲਿਆ ਅਤੇ ਬੋਲੀ,
ਟਿੰਕੂ, ਤੂੰ ਮੇਰੀ ਜਾਨ ਬਚਾਈ, ਤੂੰ ਬਹੁਤ ਬਹਾਦਰ ਹੈ।
ਟਿੰਕੂ ਮੁਸਕਰਾਇਆ ਅਤੇ ਉਸਨੇ ਕਿਹਾ,
ਮੀਨੂ, ਇਹ ਬਹਾਦਰੀ ਨਹੀਂ, ਇਹ ਸਮਝਦਾਰੀ ਹੈ। ਜਦੋਂ ਵੀ ਅਸੀਂ ਕਿਸੇ ਮੁਸੀਬਤ ਵਿੱਚ ਹੁੰਦੇ ਹਾਂ, ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਸਾਨੂੰ ਸ਼ਾਂਤ ਰਹਿ ਕੇ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਵੇਂ ਹੱਲ ਲੱਭ ਸਕਦੇ ਹਾਂ।
ਮੀਨੂ ਨੇ ਹਾਂ ਵਿੱਚ ਸਿਰ ਹਿਲਾਇਆ। ਟਿੰਕੂ ਨੇ ਅੱਗੇ ਕਿਹਾ,
ਅਤੇ ਹਮੇਸ਼ਾ ਯਾਦ ਰੱਖੋ, ਜਦੋਂ ਤੁਸੀਂ ਕਿਸੇ ਨੂੰ ਮੁਸੀਬਤ ਵਿੱਚ ਦੇਖੋ ਤਾਂ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ। ਦੂਜਿਆਂ ਦੀ ਮਦਦ ਕਰਨਾ ਸਭ ਤੋਂ ਚੰਗੀ ਗੱਲ ਹੈ।
ਉਸ ਦਿਨ ਤੋਂ ਬਾਅਦ ਟਿੰਕੂ ਅਤੇ ਮੀਨੂ ਬਹੁਤ ਚੰਗੇ ਦੋਸਤ ਬਣ ਗਏ। ਟਿੰਕੂ ਨੇ ਮੀਨੂ ਨੂੰ ਸਿਖਾਇਆ ਕਿ ਕਿਵੇਂ ਸੁਰੱਖਿਅਤ ਰਹਿਣਾ ਹੈ ਅਤੇ ਮੀਨੂ ਨੇ ਸਿੱਖਿਆ ਕਿ ਕਿਵੇਂ ਮੁਸੀਬਤ ਵਿੱਚ ਸੋਚ ਸਮਝ ਕੇ ਕੰਮ ਕਰਨਾ ਹੈ। ਸਾਰੇ ਜੰਗਲ ਦੇ ਜਾਨਵਰ ਟਿੰਕੂ ਦੀ ਪ੍ਰਸ਼ੰਸਾ ਕਰਦੇ ਸਨ ਕਿ ਉਹ ਕਿੰਨਾ ਸਮਝਦਾਰ ਅਤੇ ਮਦਦਗਾਰ ਸੀ।